ਜਿੱਥੇ ਅੱਜ ਕੱਲ੍ਹ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਉੱਥੇ ਹੀ ਦਹਿਸ਼ਤ ਪਾਉਣ ਲਈ ਅਨੋਖੀ ਕਿਸਮ ਦੀਆਂ ਵਾਰਦਾਤਾਂ ਹੋ ਰਹੀਆਂ ਹਨ। ਜੀ ਹਾਂ, ਪਿੰਡ ਕੰਗਾ ਲਖਵਿੰਦਰ ਸਿੰਘ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿਨ੍ਹਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਉਹਨਾਂ ਦੇ ਦੱਸਣ ਮੁਤਾਬਕ ਬਾਰਾਂ ਕੁ ਵਜੇ ਕੁਝ ਅਣਪਛਾਤੇ ਵਿਅਕਤੀ ਜੋ ਕਿ ਮੋਟਰਸਾਈਕਲ ਤੇ ਸਵਾਰ ਸਨ, ਉਹਨਾਂ ਨੇ ਪਹਿਲਾਂ ਉਹਨਾਂ ਦੇ ਘਰ ਦੇ ਬਾਹਰ ਲੱਗੇ ਹੋਏ ਗੇਟ ਨੂੰ ਤੇਜ਼ ਧਾਰਾਂ ਦੇ ਨਾਲ ਭੰਨਿਆ। ਉਸ ਤੋਂ ਬਾਅਦ ਗੇਟ ਨੂੰ ਅੱਗ ਲਗਾ ਦਿੱਤੀ। ਲਖਵਿੰਦਰ ਸਿੰਘ ਨੇ ਇਹ ਵੀ ਦੱਸਿਆ ਕਿ ਉਹਨਾਂ ਵੱਲੋਂ ਅਣਪਛਾਤਿਆਂ ਵੱਲੋਂ ਇੱਕ ਬੋਤਲ ਜੋ ਕਿ ਬੰਬ ਨੁਮਾ ਸਨ ਘਰ ਦੇ ਅੰਦਰ ਸੁੱਟੀ ਗਈ ਤੇ ਲਖਵਿੰਦਰ ਸਿੰਘ ਤੇ ਉਸ ਦਾ ਪਰਿਵਾਰ ਡਰ ਗਿਆ। ਉਹਨਾਂ ਨੇ ਕਿਹਾ ਕਿ ਅਸੀਂ ਡਰਦੇ ਮਾਰੇ ਬਾਹਰ ਨਹੀਂ ਨਿਕਲੇ ਕਿ ਕਿਤੇ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ। ਲਖਵਿੰਦਰ ਸਿੰਘ ਨੇ ਫੋਨ ਤੇ ਗੱਲਬਾਤ ਕਰਦੇ ਹੋਏ ਪੱਤਰਕਾਰਾਂ ਨਾਲ ਪ- ਦੱਸਿਆ ਕਿ ਕੈਨੇਡਾ ਵਿੱਚ ਰਹਿੰਦੇ ਉਹਨਾਂ ਦੇ ਲੜਕੇ ਅਮਨਿੰਦਰ ਸਿੰਘ ਨੂੰ ਜੋ ਅਣਪਛਾਤੇ ਆਏ ਸਨ, ਉਹਨਾਂ ਵੱਲੋਂ ਗਾਲੀ ਗਲੋਚ ਵੀ ਕੀਤੀ ਗਈ। ਇਸ ਤੋਂ ਬਾਅਦ ਲਖਵਿੰਦਰ ਸਿੰਘ ਨੇ ਤੁਰੰਤ ਹੀ ਆਪਣੇ ਪਿੰਡ ਦੇ ਸਰਪੰਚ ਨੂੰ ਫੋਨ ਕੀਤਾ ਤੇ ਸਵੇਰ ਹੁੰਦਿਆਂ ਸਾਰ ਤੜਕਸਾਰ ਹੀ ਉਹਨਾਂ ਵੱਲੋਂ ਥਾਣਾ ਰਾਹੋਂ ਵੱਲ ਜਾ ਕੇ ਇਤਲਾਹ ਦਿੱਤੀ ਗਈ। ਮੌਕੇ ਤੇ ਹੀ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿਨ੍ਹਾਂ ਵੱਲੋਂ ਸੀਸੀ ਫੁਟੇਜ ਕੈਮਰੇ ਖੰਗਾਲੇ ਜਾ ਰਹੇ ਹਨ ਤਾਂ ਜੋ ਪਤਾ ਲੱਗ ਸਕੇ ਇਹ ਅਣਪਛਾਤੇ ਵਿਅਕਤੀ ਕੌਣ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਦੀ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਤੁਹਾਡਾ ਨਾਮ ਕੀ ਹੈ ਜੀ?
ਲਖਵਿੰਦਰ ਸਿੰਘ ਜੀ।
ਪਿੰਡ ਕਿਹੜਾ ਆ?
ਕੰਗ ਜੀ।
ਇਹ ਕੀ ਗੱਲਬਾਤ ਹੋਈ ਆ?
ਗੱਲਬਾਤ ਰਾਤੀ ਕਿਸੇ ਨੇ ਆ ਕੇ ਪਹਿਲਾਂ ਤਾਂ ਦਰਵਾਜ਼ਿਆਂ 'ਚ ਕੁਛ ਮਾਰਦੇ ਰਹੇ।
ਕਿੰਨੇ ਕੁ ਵਜੇ ਦੀ ਗੱਲ ਆ?
ਇਹ ਗਿਆਰਾਂ ਵੱਜ ਕੇ ਉਣੰਜਾ ਕੁ ਮਿੰਟ ਤੇ ਬਾਅਦ 'ਚ ਦਰਵਾਜ਼ੇ ਨੂੰ ਅੱਗ ਲਾ ਗਏ।
ਅੱਛਾ, ਇਸ ਤੋਂ ਇਲਾਵਾ ਕੀ ਗੱਲਬਾਤ ਹੋਰ ਕੀ ਹੋਇਆ?
ਅਤੇ ਉਹ ਤੋਂ ਬਾਅਦ ਫਿਰ ਅੱਗ ਲੱਗੀ ਤੋਂ ਬਾਅਦ ਇੱਕ ਬੋਤਲ ਅੰਦਰ ਨੂੰ ਸਿੱਟੀ ਉਹਨਾਂ ਨੇ, ਉਹਨੂੰ ਜਦੇ ਅੱਗ ਪੈ ਗਈ, ਜਿੱਦਾਂ ਬੰਬ ਟਾਈਪ ਜਿਹਾ ਸਿੱਟਿਆ ਸੀ ਉਹਨਾਂ ਨੇ ਬੋਲ।
ਹੂੰ ਅੱਛਾ, ਇਹ ਗੇਟ ਦਾ ਕੀ ਹੋਇਆ ਆ?
ਗੇਟ ਨੂੰ ਅੱਗ ਲਾਈ ਅਤੇ ਵਿੱਚ ਇਹਦੇ ਤੇਜ਼ ਧਾਰਾਂ ਮਾਰੀਆਂ, ਹਥਿਆਰ ਕੋਈ ਚੀਜ਼ ਮਾਰੇ ਆ।
ਫਿਰ ਜਦੋਂ ਇਹ ਗੱਲਬਾਤ ਹੋਈ ਆ, ਤੁਸੀਂ ਫਿਰ ਉੱਠ ਕੇ ਦੇਖਿਆ?
ਨਹੀਂ, ਅਸੀਂ ਡਰਦੇ ਅੰਦਰ ਹੀ ਰਹੇ ਹਾਂ।
ਮਤਲਬ ਤੁਸੀਂ ਡਰ ਗਏ ਕਿ ਕੋਈ ਸਾਡੇ ਨਾਲ ਕੋਈ ਗੱਲਬਾਤ ਨਾ ਕਰ ਲਵੇ।
ਹਾਂਜੀ, ਕੋਈ ਹਾਂਜੀ ਜਾਨੀ ਨੁਕਸਾਨ ਨਾ ਹੋ ਜਾਵੇ।
ਉਸ ਤੋਂ ਬਾਅਦ ਫਿਰ ਤੁਸੀਂ ਸਵੇਰ ਨੂੰ ਹੁਣ ਕੀ ਕੀਤਾ?
ਅਸੀਂ ਫਿਰ ਅ, ਗਏ ਪੁਲਿਸ ਸਟੇਸ਼ਨ ਅਤੇ ਉੱਥੇ ਥਾਣੇ 'ਚ ਰਿਪੋਰਟ ਲਿਖਾਈ ਆ। ਉਹ ਥਾਣੇ ਵਾਲੇ ਆ ਗਏ ਆਪਣੇ ਪ੍ਰਸ਼ਾਸਨ ਅਤੇ ਮੌਕਾ ਦੇਖ ਕੇ।
ਹੂੰ। ਇਹ ਇਹ ਤੁਹਾਡੇ ਨਾਲ ਕਦੀ ਪਹਿਲਾਂ ਤਾਂ ਨਹੀਂ ਕੋਈ ਇਹੋ ਜਿਹੀ ਗੱਲਬਾਤ ਹੋਈ?
ਨਹੀਂ ਜੀ, ਨਹੀਂ ਜੀ, ਤਰਵੰਜਾ ਸਾਲ ਦੀ ਮੇਰੀ ਉਮਰ ਹੋ ਗਈ ਅਤੇ ਅੱਜ ਤੱਕ ਕੋਈ ਇੱਦਾਂ ਦਾ ਹੈ ਨਹੀਂ, ਨਾ ਕਿਸੇ ਨਾਲ ਵੈਰ ਵਿਰੋਧ ਹੈ ਸਾਡਾ।
ਕੋਈ ਤੁਸੀਂ ਘਰ 'ਚ ਸੀਸੀ ਫੁਟੇਜ ਕੈਮਰੇ ਵਗੈਰਾ ਨਹੀਂ ਲਗਾਏ?
ਨਹੀਂ ਜੀ, ਹੈ ਨਹੀਂ ਸਰ।
ਕੈਮਰੇ ਵਗੈਰਾ ਨਹੀਂ ਹੈਗੇ। ਘਰ ਦੇ ਵਿੱਚ ਤੁਸੀਂ ਪਰਿਵਾਰਕ ਮੈਂਬਰ ਕੌਣ ਕੌਣ ਰਹਿੰਦੇ ਹੋ ਤਕਰੀਬਨ?
ਮੈਂ ਅਤੇ ਮੇਰੇ ਘਰ ਵਾਲੀ ਆ ਅਤੇ ਦੋ ਬੱਚੇ ਆ, ਨੂੰਹਾਂ ਆ ਅਤੇ ਇੱਕ ਮੇਰਾ ਮੁੰਡਾ ਆ ਅਤੇ ਦੋ ਪੋਤੇ ਆ।
ਅੱਛਾ, ਇਸ ਤੋਂ ਪਹਿਲਾਂ ਕਦੀ ਕੋਈ ਕੋਈ ਧਮਕੀ ਆਈ ਹੋਵੇ ਜਾਂ ਕੋਈ ਗੱਲਬਾਤ ਹੋਈ ਹੋਵੇ ਕੋਈ?
ਨਹੀਂ, ਕਦੇ ਨਹੀਂ ਧਮਕੀ, ਕੋਈ ਕੁਛ ਨਹੀਂ ਇੱਦਾਂ ਦੀ ਗੱਲਬਾਤ।
ਹੁਣ ਤੁਹਾਡੀ ਮੰਗ ਕੀ ਹੈਗੀ ਆ ਪ੍ਰਸ਼ਾਸਨ ਤੋਂ?
ਮੰਗ ਕੋਈ ਨਹੀਂ, ਇਹੀ ਆ ਵੀ ਸਾਨੂੰ ਗਾਹਾਂ ਤੋਂ ਖਤਰਾ ਆ ਅਤੇ ਜੋ ਵੀ ਬਣਦੀ ਕਾਰਵਾਈ ਕਰਕੇ ਉਹ ਬੰਦੇ ਫੜ ਲਏ ਜਾਣ।
ਨਾਮ ਮੇਰਾ ਕਮਲਜੀਤ ਸਿੰਘ ਹੈ ਜੀ।
ਪਿੰਡ ਦੇ ਤੁਸੀਂ ਕੀ ਹੋ, ਸਰਪੰਚ?
ਹਾਂਜੀ, ਸਰਪੰਚ ਆ ਜੀ।
ਆ ਕੀ ਕਹਿਣਾ ਚਾਹੋਗੇ ਆ ਜਿਹੜੀ ਗੱਲਬਾਤ ਹੋਈ ਆ?
ਇਹ ਮੈਨੂੰ ਰਾਤੀ ਬਾਰਾਂ ਕੁ ਵਜੇ ਨਹੀਂ ਕਾਲ ਕੀਤੀ ਸੀਗੀ।
ਅੱਛਾ।
ਮੈਕਸਿਮਮ ਬਾਰਾਂ ਵਜੇ ਛੇ ਕੁ ਮਿੰਟ ਤੇ ਕਾਲ ਆਈ ਆ ਵੀ ਸਾਡੇ ਇੱਦਾਂ ਇੱਦਾਂ ਕਰਕੇ ਨਾ ਪ੍ਰੋਬਲਮ ਆ ਗਈ, ਗੇਟ ਦੇ ਵਿੱਚ ਇਹਦਾ ਤਾਕੀਆਂ ਵਗੈਰਾ ਦਾਤੀਆਂ ਦੂਤੀਆਂ ਮਾਰੀਆਂ ਉਹ ਨਹੀਂ ਹੈ ਨਾ।
ਹਾਂ। ਅੱਛਾ।
ਤੇ ਆ ਕੇ ਦੇਖਿਆ ਤਾਂ ਅੱਗ ਵਗੈਰਾ ਨਹੀਂ ਬੁਝਾਈ ਹੋ ਸੀਗੀ ਉਦੋਂ ਤੇ।
ਅੱਛਾ, ਮਤਲਬ ਗੇਟ ਨੂੰ ਅੱਗ ਲੱਗੀ ਹੋਈ ਸੀ ਪਹਿਲਾਂ?
ਹਾਂਜੀ, ਗੇਟ ਨੂੰ ਅੱਗ ਲੱਗੀ ਹੋਈ ਸੀਗੀ।
ਅੱਛਾ।
ਉੱਤੇ ਬਲੈਕ ਦਾ ਨਿਸ਼ਾਨ ਵੀ ਦੀਦਾ ਆਪਣੇ।
ਹਾਂ ਹਾਂ।
ਬਲੈਕ ਹੋ ਗਿਆ ਸਾਰਾ ਉਹ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਪ੍ਰਸ਼ਾਸਨ ਦਾ ਇਹ ਨਹੀਂ ਇਨਫੋਰਮ ਕੀਤਾ ਤੇ ਹੁਣ ਆਇਓ ਆਏ ਇਨਵੈਸਟੀਗੇਸ਼ਨ ਕਰਨਗੇ, ਕੈਮਰਾ ਵੀ ਚੈੱਕ ਕਰਨਗੇ ਆਪਣਾ ਹਨਾ ਇੱਧਰੋਂ।
ਹਾਂ। ਠੀਕ। ਹੁਣ ਤੁਸੀਂ ਪਿੰਡ ਦੇ ਮੋਹਤਬਾਰ ਹੋ, ਸਰਪੰਚ ਹੋ, ਕੀ ਚਾ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਜਿੱਦਾਂ ਹੁਣ ਅ, ਪੌਣੇ ਬਾਰਾਂ ਦੀ ਇਹ ਤਕਰੀਬਨ ਘਟਨਾ ਆ ਨਾ, ਬਾਰਾਂ ਵਜੇ ਕੌਣ ਜਾਗਦਾ ਇਹਨੇ ਇਦਾਂ ਦੀ ਘਟਨਾਵਾਂ ਨੂੰ ਕੌਣ ਅੰਜਾਮ ਦਿੰਦਾ ਆ?
ਹੂੰ। ਹੂੰ।
ਉਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਵੀ ਇਹਨਾਂ ਚੀਜ਼ਾਂ ਨੂੰ ਨੱਥ ਪਾਈ ਜਾਵੇ ਹਨਾ, ਰਾਤ ਨੂੰ ਜਿਹੜੇ ਪਿੰਡ ਵਾ ਸਾਡਾ ਜਿਹੜਾ ਸੇਫ ਹੋਵੇ। ਤੇ ਬਸ ਧੰਨਵਾਦ ਕਰਦੇ ਆ ਬਾਕੀ ਤੁਹਾਡਾ ਤੇ ਇਹਨਾਂ ਦਾ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।